ਸਟicker ਸਾਹਿਬ ਆਪਾਂ ਸਾਰੇ ਪੰਜਾਬ ਦੇ ਵਿੱਚ ਬਿਜਲੀ ਫਰੀ ਦਿੱਤੀ ਆ ਘਰਾਂ ਦੇ ਵਿੱਚ ਜਿਹੜੇ ਗਰੀਬਾਂ ਦੇ ਬੱਚੇ ਉਹ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ ਤੇ ਸਿਰਫ 6 ਘੰਟੇ ਸਕੂਲ ਲੱਗਦਾ ਅਸੀਂ ਜਿੱਥੇ ਸਾਰੇ ਪੰਜਾਬ ਨੂੰ ਬਿਜਲੀ ਫਰੀ ਦਿੰਨੇ ਆ ਤੇ ਮੈਨੂੰ ਲੱਗਦਾ ਵੀ ਇੰਨਾ ਵੀ ਆਪਾਂ ਨਹੀਂ ਡਾਊਨ ਜਾ ਸਕਦੇ ਵੀ ਜੇ ਬੱਚੇ ਜਿਹੜੇ ਆ ਅਸਲੀ ਭਵਿੱਖ ਸਾਡਾ ਗਰੀਬਾਂ ਦੇ ਬੱਚੇ ਜਿਹੜੇ ਸਰਕਾਰੀ ਸਕੂਲਾਂ 'ਚ ਪੜਦੇ ਆ ਜਿੰਨੇ ਵੀ ਇੱਥੇ ਬੈਠੇ ਆ ਸਾਰੇ ਸਾਡੇ ਬੱਚੇ ਸਾਰਿਆਂ ਦੇ ਪ੍ਰਾਈਵੇਟ ਸਕੂਲਾਂ 'ਚ ਪੜਦੇ ਆ ਉਹਨਾਂ ਨੇ ਕਿਸ ਨੇ ਕੈਨੇਡਾ ਚੱਲ ਜਾਣਾ ਕਿਸ ਨੇ ਅਮਰੀਕਾ ਗਰੀਬਾਂ ਦੇ ਬੱਚਿਆਂ ਨੇ ਇੱਥੇ ਨੌਕਰੀਆਂ ਕਰਨੀਆਂ ਗਰੀਬਿਆ ਗਰੀਬਾਂ ਦੇ ਬੱਚਿਆਂ ਨੂੰ ਪੜਨ ਵਾਸਤੇ ਜੇ 6 ਘੰਟੇ ਬਿਜਲੀ ਫਰੀ ਦੇ ਦਾਂਗੇ ਤੇ ਮੈਨੂੰ ਨਹੀਂ ਲੱਗਦਾ ਕੋਈ ਸਰਕਾਰ ਨੁਕਾਤਾ ਪੈਂਦਾ ਥੈਂਕ ਯੂ ਥੈਂਕ ਯੂ ਆ ਅਮਨ ਜੀ ਕੁਝ ਕਹਿਣਾ ਚਾਹੁੰਦੇ ਮੰਤਰੀ ਜੀ ਸਪੀਕਰ ਸਾਹਿਬ ਧੰਨਵਾਦ ਜੀ ਸਪੀਕਰ ਸਾਹਿਬ ਇਸ ਤਰ੍ਹਾਂ ਕਿ ਚਾਹੇ ਐਮਐਲਏ ਸਾਹਿਬ ਦਾ ਸਵਾਲ ਮੇਰੇ ਨਾਲ ਰਿਲੇਟਡ ਨਹੀਂ ਹੈ ਪਰ ਇਹ ਇਹਨਾਂ ਦਾ ਸਵਾਲ ਹੈ ਜਿਹੜਾ ਸਾਰੇ ਪੰਜਾਬ ਨਾਲ ਰਿਲੇਟਡ ਹੈ ਤੇ ਮੈਂ ਸਮਝਦਾ ਕਿ ਉਹਦੇ 'ਚ ਅਸੀਂ ਵੀ ਕੁਝ ਨਾ ਕੁਝ ਕੰਟ੍ਰਿਬਿਊਟ ਹੈ ਜਿਹੜਾ ਉਹ ਕਰ ਸਕਦੇ ਆ ਸਰ ਇਸ ਤਰ੍ਹਾਂ ਕਿ ਇਹ ਇਹਨਾਂ ਦਾ ਸਵਾਲ ਬਿਲਕੁਲ ਵਾਜਬ ਹੈ ਪਰ ਇਹਦੇ 'ਚ ਜੇ ਬਿਜਲੀ ਪਾਵਰ ਡਿਪਾਰਟਮੈਂਟ ਵੱਲੋਂ ਨਹੀਂ ਪ੍ਰੋਪੋਜ਼ਲ ਹੈ ਕਿ ਤਾਂ ਅਸੀਂ ਆਲਰੇਡੀ ਕਿਉਂਕਿ ਰੀਨਿਊਏਬਲ એનર્ਜੀ ਮੇਰੇ ਕੋਲੇ ਹੈ ਇਹ ਅਸੀਂ 3 ਸਾਲ ਪਹਿਲਾਂ ਰਿਅਲਾਈਜ਼ ਕੀਤਾ ਸੀਗਾ ਤੇ ਹੁਣ ਤੱਕ ਤਿੰਨਾਂ ਸਾਲਾਂ ਦੇ ਵਿੱਚ ਅਸੀਂ 4200 ਪ੍ਰੈਸਾਈਜ਼ 4238 ਸਕੂਲਾਂ ਦੇ ਉੱਪਰ 5-5 ਕਿਲੋਵੋਟ ਦੇ 22 ਮੈਗਾਵਾਟ ਦੇ ਜਿਹੜੇ ਸੋਲਰ ਪਾਵਰ ਪੈਨਲਸ ਨੇ ਜਿਹੜੇ ਉਹ ਅਸੀਂ ਲਗਾ ਚੁੱਕੇ ਹਾਂ ਆਲਰੇਡੀ 4200 ਕਰੀਬ ਦੇ ਕਰੀਬ ਸਕੂਲਾਂ ਦੇ ਉੱਪਰ 2400 ਸਕੂਲਾਂ ਦੇ ਉੱਪਰ 5-5 ਕਿਲੋਵੋਟ ਦੇ 12 ਕਿਲੋਵੋਟ ਦੇ 12 ਮੈਗਾਵਾਟ ਦੇ ਨੇ ਜਿਹੜੇ ਉਹ ਹੋਰ ਲੱਗ ਰਹੇ ਨੇ ਇਹ ਜਿਹੜੇ ਹੁਣ ਤੱਕ ਲੱਗ ਚੁੱਕੇ ਲੱਗ ਚੁੱਕੇ ਇਹਨਾਂ ਦੇ ਉੱਪਰ ਆਲਰੇਡੀ 120 ਕਰੋੜ ਜਿਹੜਾ ਉਹ ਪੰਜਾਬ ਸਰਕਾਰ ਖਰਚ ਚੁੱਕੀ ਹੈ ਸਰ ਟੋਟਲ 19110 ਸਕੂਲ ਨੇ ਤੇ ਸਾਡਾ ਟਾਰਗੇਟ ਹੈ ਰਿਨਿਊਬਲ એનર્ਜੀ ਡਿਪਾਰਟਮੈਂਟ ਦਾ ਕਿ ਆਉਣ ਵਾਲੇ ਦੋਆਂ ਸਾਲਾਂ ਦੇ ਵਿੱਚ ਇਹ ਸਾਰੇ ਦੇ ਸਾਰੇ 19110 ਸਕੂਲਾਂ ਨੂੰ ਅਸੀਂ ਸੋਲਰ ਪਾਵਰ ਦੇ ਨਾਲ ਇਨੇਬਲ ਕਰ ਦਾਂਗੇ ਕਿਉਂਕਿ ਸਕੂਲ ਵੀ ਦਿਨ ਦੇ ਟਾਈਮ ਲੱਗਣਾ ਹੁੰਦਾ ਤੇ ਸੋਲਰ એનર્ਜੀ ਉਹਦੇ ਲਈ ਬੈਸਟ ਸੂਟੇਬਲ એનર્ਜੀ ਉਹੀ ਹੈ ਇਸ ਤੋਂ ਇਲਾਵਾ ਗਵਰਨਮੈਂਟ ਬਿਲਡਿੰਗਸ ਵੀ ਨੇ ਜਿਹੜੀਆਂ ਅਸੀਂ 53700 ਦੇ ਕਰੀਬ ਅਸੀਂ ਆਇਡੈਂਟੀਫਾਈ ਕਰ ਚੁੱਕੇ ਹਾਂ ਇਨਕਲੂਡਿੰਗ ਸਕੂਲਸ ਜਿਹਦੇ ਵਿੱਚੋਂ 27000 ਪਲੱਸ ਸਕੂਲਾਂ ਜਿਹੜੀਆਂ ਬਿਲਡਿੰਗਸ ਨੇ ਉਹਨਾਂ ਦੇ ਉੱਪਰ ਇਹ ਪ੍ਰੋਸੈਸ ਚੱਲ ਰਿਹਾ ਹੈ ਅੰਡਰ ਟੈਂਡਰ ਪ੍ਰੋਸੈਸ ਚੱਲ ਰਿਹਾ ਹੈ ਤੇ 100 ਮੈਗਾਵਾਟ ਦਾ ਅਸੀਂ ਇਹ ਪ੍ਰੋਗਰਾਮ ਉਲੀਕਿਆ ਹੋਇਆ ਹੈ ਸੋ ਮੇਰੀ ਐਮਐਲਏ ਸਾਹਿਬ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੇ ਹਲਕੇ ਦੇ ਵਿੱਚ ਵੀ ਸਾਰੇ ਐਮਐਲਏਜ਼ ਨੂੰ ਮੇਰੀ ਬੇਨਤੀ ਹੈ ਕਿ ਜਿੱਥੇ-ਜਿੱਥੇ ਵੀ ਤੁਹਾਡੇ ਕੋਲੇ ਡਿਮਾਂਡ ਆਵੇ ਤੁਹਾਨੂੰ ਜ਼ਰੂਰਤ ਮਹਿਸੂਸ ਹੋਵੇ ਤੁਸੀਂ ਸਾਡੇ ਪੇਡਾ ਡਿਪਾਰਟਮੈਂਟ ਨਾਲ ਸੰਪਰਕ ਕਰੋ ਤਾਂ ਕਿ ਆਪਾਂ ਆਉਣ ਵਾਲੇ 2 ਸਾਲਾਂ ਦੇ ਵਿੱਚ ਮੈਕਸਿਮਮ ਜਿਹੜੀਆਂ ਗਵਰਨਮੈਂਟ ਬਿਲਡਿੰਗਸ ਨੇ ਉਹਨਾਂ ਨੂੰ ਆਪਾਂ ਸੋਲਰਾਈਜ਼ ਕਰਕੇ ਨਾਲੇ ਤਾਂ ਪਾਵਰ ਡਿਪਾਰਟਮੈਂਟ ਦੇ ਉੱਪਰ ਸਰਕਾਰ ਦੇ ਉੱਪਰ ਸਬਸਿਡੀ ਦਾ ਜਿਹੜਾ ਬੋਝ ਹੈ ਉਹ ਘਟਾ ਸਕੀਏ ਤੇ ਨਾਲੇ ਇੱਕ ਜਿਹੜੀ એનર્ਜੀ ਹੈ ਜਿਹੜੀ ਦੁਨੀਆ ਜਿਸ ਨੂੰ ਨੂੰ ਫੋਲੋ ਕਰ ਰਹੀ ਹੈ ਆਪਾਂ ਵੀ ਉਹਦੇ ਨਾਲ ਕਦਮ ਦੇ ਨਾਲ ਕਦਮ ਲਾ ਕੇ ਚੱਲ ਸਕੀਏ ਥੈਂਕ ਯੂ ਥੈਂਕ ਯੂ ਥੈਂਕ ਯੂ ਹਾਂਜੀ ਅਵਤਾਰ ਜੂਨੀਅਰ ਜੀ ਸਪੀਕਰ ਸਾਹਿਬ ਤੁਹਾਡੇ ਮਾਫੀਤ ਸਭ ਤੋਂ ਪਹਿਲਾਂ ਤਾਂ ਅਮਨ ਅਰੋੜਾ ਬੀਰੀ ਸਾਹਿਬ ਦਾ ਤਹਿ ਦੇ ਲੋ ਧੰਨਵਾਦ ਕਰਦਾ ਹੈ ਕਿ ਇਹ ਬਹੁਤ ਅੱਛਾ ਪ੍ਰੋਜੈਕਟ ਹੈਗਾ ਐਂਡ ਇਹ ਆਪਾਂ ਨੂੰ ਸਾਰਿਆਂ ਨੂੰ ਜਿਹੜੀ ਗਵਰਨਮੈਂਟ ਬਿਲਡਿੰਗਸ ਹੈ ਈਵਨ ਪ੍ਰਾਈਵੇਟ ਬਿਲਡਿੰਗਸ ਜਿਹੜੀਆਂ ਨਵੀਆਂ ਬਣ ਰਹੀਆਂ ਉਹਦੇ ਵਿੱਚ ਵੀ ਇਹ ਲਾਗੂ ਹੋ ਰਿਹਾ ਸੋ ਮੈਂ ਪਾਵਰ ਮਿਨਿਸਟਰ ਸਾਹਿਬ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਹੈ ਕਿ ਜਿਹੜੇ ਪ੍ਰਾਈਵੇਟ ਸਕੂਲਸ ਨੇ ਉਹਨਾਂ ਦੀ ਜਿਹੜੀ ਬਿਜਲੀ ਹੈਗੀ ਹੈ ਉਹ ਕਿਸ ਰੇਟ ਦੇ ਉੱਤੇ ਦਿੱਤੀ ਜਾਂਦੀ ਹੈ ਕਿਉਂਕਿ ਪਠਾਨ ਮਾਜਰਾ ਸਾਹਿਬ ਨੇ ਬਹੁਤ ਵਧੀਆ ਸਵਾਲ ਕੀਤਾ ਕਿ ਅੱਜ ਜਿਹੜੇ ਪ੍ਰਾਈਵੇਟ ਸਕੂਲਸ ਐ ਉਹ ਪੂਰੀ ਤਸ਼ੱਦਦ ਕਰ ਰਹੇ ਹੈਗੇ ਸਾਡੀ ਫੈਮਲੀਆਂ ਦੇ ਉੱਤੇ ਉਹਨਾਂ ਤੇ ਕੀ ਇਹ ਕਮਰਸ਼ੀਅਲ ਰੇਟ ਲੱਗ ਰਿਹਾ ਹੈ ਕਿ ਇਹ ਡੋਮੈਸਟਿਕ ਰੇਟ ਲੱਗ ਰਿਹਾ ਕਿ ਉਹਨਾਂ ਨੂੰ ਸਬਸਿਡਾਈਜ਼ ਮਿਲ ਰਹੀ ਹੈ ਇਹ ਪਲੀਜ਼ ਇਹ ਇੱਕ ਵਾਰੀ ਕਲੀਅਰਿਫਿਕੇਸ਼ਨ ਹਾਊਸ ਨੂੰ ਦੇ ਦੇਣ ਅਗਰ ਉਹ ਡੋਮੈਸਟਿਕ ਯਾ ਉਹਦੇ ਵਿੱਚ ਇਹ ਸਬਸਿਡਾਈਜ਼ੇਸ਼ਨ ਨੂੰ ਮਿਲ ਰਿਹਾ ਤੇ ਉਹਨਾਂ ਦੇ ਉੱਤੇ ਕਮਰਸ਼ੀਅਲ ਰੇਟ ਜ਼ਰੂਰ ਲਾਗੂ ਹੋਣਾ ਚਾਹੀਦਾ